ਅੱਜ ਮੈਂ ਇੱਥੇ ਘਨੌਰ ਦੇ ਪਿੰਡਾਂ ਦੇ ਵਿੱਚ ਆਈ ਹਾਂ। ਇੱਥੇ ਜੋ ਦੇਖਿਆ, ਕਾਮੀ ਖੁਰਦ ਪਿੰਡ ਵਿੱਚ ਦੀ ਲੰਘ ਕੇ ਗਏ, ਬਸ ਪਿੰਡ ਹੀ ਮਸਾਂ ਬਚਿਆ। ਬਚਿਆ ਤਾਂ ਕੀ, ਬਹੁਤ ਸਾਰੇ ਘਰਾਂ ਦੇ ਵਿੱਚ ਪਾਣੀ ਹੈ। ਗਰੀਬ ਵਿਚਾਰੇ ਦੀ ਰੋਟੀ ਨਹੀਂ ਪੱਕ ਰਹੀ। ਅੱਗੇ ਚਮਾਰੂ ਪਿੰਡ ਗਏ, ਆਹ ਦੇਖ ਲਓ, ਆਹ ਪਿੰਡਾਂ ਦੇ ਵਿੱਚ ਦੀ ਜਿੱਥੋਂ ਲੰਘ ਰਿਹਾ, ਸਾਰੇ ਘੱਗਰ ਦੀ ਐਡੀ ਵੱਡੀ ਮਾਰ ਇਹਨਾਂ ਪਿੰਡਾਂ ਦੀ ਔਰ ਹਰ ਸਾਲ ਝੇਲਦੇ ਨੇ। ਦੋ ਹਜ਼ਾਰ ਤੇਈ ਦੇ ਵਿੱਚ ਵੀ ਹੜ੍ਹ ਆਇਆ, ਉਦੋਂ ਵੀ ਝੇਲਿਆ। ਬਾਈ ਜੀ ਖੜੇ ਨੇ, ਹਰਵਿੰਦਰ ਸਿੰਘ ਜੀ ਕਾਮੀ ਕਲਾਂ, ਸਾਰੀ ਜ਼ਮੀਨ ਇਹਨਾਂ ਦੀ ਵੀ ਬਿਲਕੁਲ, ਮੈਂ ਤਾਂ ਕਹਿੰਦੀ ਆ ਵੀ ਇੱਕ ਪੁੱਤ ਤੇ ਇੱਕ ਫਸਲ ਇੱਕ ਬਰਾਬਰ ਹੈ। ਦੇਖ ਕੇ ਰੋਣਾ ਆਉਂਦਾ ਹੈ ਕਿ ਕਿਸ ਤਰ੍ਹਾਂ ਪੱਕੀ ਫਸਲ ਦੇ ਉੱਤੇ ਦੀ ਕਿਵੇਂ ਪਾਣੀ ਫਿਰ ਗਿਆ। ਧੰਨ ਜਿਗਰਾ ਕਿਸਾਨਾਂ ਦਾ, ਧੰਨ ਜਿਗਰਾ ਇਹ ਪਿੰਡਾਂ ਵਾਲਿਆਂ ਦਾ, ਜਿਹੜੇ ਇੰਨੀ ਮਾਰ ਝੱਲ ਰਹੇ ਨੇ ਇੱਥੇ। ਪਰ ਬੜੀ ਸ਼ਰਮ ਦੀ ਗੱਲ ਹੈ, ਮੈਂ ਕਹੂੰਗੀ, ਨਲਾਇਕੀ ਕਹੂੰਗੀ ਇਸ ਆਮ ਆਦਮੀ ਪਾਰਟੀ ਸਰਕਾਰ ਦੀ, ਜਿਨ੍ਹਾਂ ਨੂੰ ਪਤਾ ਸੀ ਤੇਈ ਚ ਵੀ ਹੜ੍ਹ ਆ ਕੇ ਗਿਆ, ਉਦੋਂ ਵੀ ਕੋਈ ਪੁਖਤਾ ਇੰਤਜ਼ਾਮ ਨਹੀਂ ਹੋਏ। ਹੁਣ ਵੀ ਦੇਖੋ, ਇਸ ਸਾਲ ਵੀ ਕਿੱਡੀ ਵੱਡੀ ਕੁਦਰਤ ਦੀ ਮਾਰ ਪਈ ਹੈ। ਪ੍ਰਸ਼ਾਸਨ ਬਿਲਕੁਲ ਹੀ ਉਹਨਾਂ ਦਾ ਫੇਲੀਅਰ ਹੈ, ਬਿਲਕੁਲ ਸਰਕਾਰ ਦਾ ਇਹ ਮੈਂ ਕਹੂੰਗੀ ਫੇਲੀਅਰ ਹੈ। ਮੈਂ ਧੰਨਵਾਦ ਕਰਦੀ ਹਾਂ ਡਾਕਟਰ ਗਾਂਧੀ ਦਾ, ਜਿਨ੍ਹਾਂ ਨੇ ਉਦੋਂ ਪਾਰਲੀਮੈਂਟ ਦੇ ਵਿੱਚ ਮੁੱਦਾ ਚੱਕਿਆ। ਪਹਿਲਾਂ ਕਿਉਂ ਨਹੀਂ ਇਹ ਕੁਝ ਹੋਇਆ? ਇੰਨੀਆਂ ਇੰਨੀਆਂ ਇੱਥੋਂ ਦੀ ਐਮਪੀ ਬਣ ਕੇ ਵੋਟਾਂ ਲੈ ਕੇ ਲੋਕਾਂ ਨੇ ਜਿਤਾਏ ਇੱਥੋਂ ਦੇ ਲੀਡਰ, ਪਰ ਇਸ ਘੱਗਰ ਦਾ ਹੱਲ ਜਿਹੜਾ ਮਸਲਾ ਕਦੇ ਨਹੀਂ ਹੋਇਆ। ਮਿਲ ਕੇ ਆਈਆਂ ਮਾਵਾਂ ਨੂੰ, ਭੈਣਾਂ ਨੂੰ, ਦੇਖੇ ਨਹੀਂ ਜਾਂਦੇ ਉਹਨਾਂ ਦੇ ਦੁੱਖ, ਸੁਣੇ ਨਹੀਂ ਜਾਂਦੇ ਉਹਨਾਂ ਦੇ ਅੱਥਰੂ, ਦੇਖ ਨਹੀਂ ਸਕਦੀ। ਪਰ ਮੈਂ ਧੰਨਵਾਦ ਉਹਨਾਂ ਵੀਰਾਂ ਦਾ ਕਰਦੀ ਹਾਂ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਲੰਗਰ, ਪਾਣੀ, ਜੋ ਵੀ ਉਹਨਾਂ ਨੂੰ ਕੋਈ ਸਹੂਲਤ ਦੀ ਲੋੜ ਹੈ, ਲੋਕ ਆ ਰਹੇ ਨੇ। ਪਰ ਜਿਹੜਾ ਉਹਨਾਂ ਦੇ ਜ਼ਖਮ ਨੇ, ਉਹਨਾਂ ਨੂੰ ਕੋਈ ਨਹੀਂ ਭਰ ਸਕਦਾ ਜਦ ਤੱਕ ਇਹ ਸਰਕਾਰਾਂ ਇਹ ਘੱਗਰ ਦਾ, ਇਹ ਪਾਣੀ ਦਾ ਕੋਈ ਪੁਖਤਾ ਇੰਤਜ਼ਾਮ ਨਹੀਂ ਕਰਦੀਆਂ। ਭਗਵੰਤ ਮਾਨ ਜੀ, ਦੇਖੋ, ਦੇਖੋ ਆ ਕੇ ਦੇਖੋ, ਆ ਘਨੌਰ ਸਾਰਾ ਡੁੱਬਿਆ ਪਿਆ, ਸਾਰਾ ਪੰਜਾਬ ਦੇ ਕੀ ਹਾਲਾਤ ਨੇ। ਕੱਲ ਮੈਂ ਫਿਰੋਜ਼ਪੁਰ ਗਈ, ਹੁਸ਼ਿਆਰਪੁਰ ਗਈ ਪਰਸੋਂ, ਅੱਜ ਆਪਦੇ ਪਟਿਆਲਾ ਜ਼ਿਲ੍ਹੇ ਦੇ ਵਿੱਚ ਇੱਥੇ ਖੜੀ ਹਾਂ। ਬਹੁਤ ਤਰਸ ਆ ਰਿਹਾ। ਕੋਈ ਵੀ ਏਕੜ ਜਿਹੜੀ ਹੈ ਪੱਕੀ ਫਸਲ, ਕੱਚੀ, ਪੱਠੇ ਡੰਗਰਾਂ ਵਿਚਾਰਿਆਂ ਦਾ ਖੜੇ ਨੇ ਪਾਣੀ ਦੇ ਵਿੱਚ। ਬਹੁਤ ਮਾੜਾ ਹਾਲ ਹੈ। ਵਾਹਿਗੁਰੂ, ਅਰਦਾਸ ਕਰਦੀ ਹਾਂ ਕਿ ਸੱਚੇ ਪਾਤਸ਼ਾਹ ਇਹ ਦਿਨ ਨਾ ਦੇਖਣੇ ਪੈਣ ਪੰਜਾਬ ਨੂੰ। ਹੁਣ ਵੀ ਰਹਿਮ ਕਰ, ਰਹਿਮ ਕਰ। ਲੋਕਾਂ ਦੇ ਜਿਹੜੇ ਘਰ ਨੇ ਡਿੱਗੀ ਜਾਂਦੇ ਨੇ, ਕੱਚੇ ਕੋਠੇ ਡਿੱਗੀ ਜਾਂਦੇ ਨੇ। ਗਰੀਬ ਦਾ ਤੂੰ ਹੀ ਸਹਾਰਾ ਹੈ ਰੱਬਾ, ਸਹਾਰਾ ਬਣੋ। ਮੈਂ ਅਰਦਾਸ ਕਰਦੀ ਹਾਂ ਵਾਹਿਗੁਰੂ, ਹੁਣ ਬਸ ਕਰੋ, ਬਹੁਤ ਹੋ ਗਿਆ, ਬਹੁਤ ਹੋ ਗਿਆ। ਧੰਨਵਾਦ ਸਾਰਿਆਂ ਦਾ।